ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਲਾਹੌਰ ਦੀ heeramandi ਬਾਰੇ, ਜਿਸ ਤੇ ਬੇਸਡ ਨੈਟਫਲਿਕਸ ਤੇ ਇੱਕ ਸ਼ੋਅ ਵੀ ਰਿਲੀਜ਼ ਹੋਇਆ। heeramandi ਕੀ ਸੀ ਤੇ ਜਿੱਥੇ ਕਦੇ ਸ਼ਾਹੀ ਲੋਕ ਡਿਸਿਪਲਿਨ ਸਿੱਖਣ ਜਾਂਦੇ ਸੀ, ਕਿਵੇਂ ਬਣਿਆ ਇੱਕ ਰੈੱਡ ਲਾਈਟ ਏਰੀਆ ਤੇ ਕਿਵੇਂ ਇਹ ਰੈੱਡ ਲਾਈਟ ਏਰੀਆ ਵਿੱਚੋਂ ਨਿਕਲੀ ਆਪਣੇ ਦੇਸ਼ ਦੀਆਂ ਕੁਝ ਅਨਨੋਨ ਫਰੀਡਮ ਫਾਈਟਰਸ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਇਹ ਜਾਣਨਾ ਜ਼ਰੂਰੀ ਹੈ ਕਿ ਤਵਾਇਫ ਤੇ ਪ੍ਰੋਸਟੀਟਿਊਟ ਵਿੱਚ ਕੀ ਫਰਕ ਹੁੰਦਾ ਹੈ। ਇੰਡੀਆ ਦੀ ਹਿਸਟਰੀ ਬਾਰੇ ਗੱਲ ਕਰੀਏ ਤਾਂ ਤਵਾਇਫਾਂ ਨੂੰ ਛੋਟੀ ਉਮਰ ਵਿੱਚ ਹੀ music, fashion, poetry, literature, discipline ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਮਤਲਬ ਉਸ ਟਾਈਮ ਜਿਨ੍ਹਾਂ ਨੂੰ ਤਵਾਇਫ ਕਿਹਾ ਜਾਂਦਾ ਸੀ, ਉਹ ਇੱਕ ਨਾਰਮਲ ਲੇਡੀ ਤੋਂ ਵੀ ਜ਼ਿਆਦਾ ਪੜ੍ਹੀ ਲਿਖੀ ਤੇ ਸਕਿਲਡ ਹੁੰਦੀਆਂ ਸੀ। ਉਹ ਜਨਰੇਸ਼ਨ ਟੂ ਜਨਰੇਸ਼ਨ ਆਪਣੀ ਕਲਾ ਆਪਣੀ ਬੱਚਿਆਂ ਨੂੰ ਪਾਸ ਕਰਦੀਆਂ ਰਹਿੰਦੀਆਂ ਸੀ। ਪਰ ਅੱਜ ਦੇ ਟਾਈਮ ਵਿੱਚ ਤਵਾਇਫ ਨੂੰ ਪ੍ਰੋਸਟੀਟਿਊਟ ਹੀ ਸਮਝਿਆ ਜਾਂਦਾ ਹੈ, ਜੋ ਕਿ ਬਿਲਕੁਲ ਗਲਤ ਹੈ। ਇਹ ਸ਼ਾਹੀ ਮੁਹੱਲੇ ਦਾ ਨਾਮ heeramandi ਕਿਵੇਂ ਪਿਆ ਤੇ ਕੀ ਹੈ heeramandi ਦਾ ਰੋਲ ਇੰਡੀਆ Pakistan ਦੀ ਆਜ਼ਾਦੀ ਵਿੱਚ, ਆਓ ਜਾਣੀਏ ਇਸ ਵੀਡੀਓ 'ਚ। ਸੰਜੇ ਲੀਲਾ ਬੰਸਾਲੀ ਦੀ ਵੈਬ ਸੀਰੀਜ਼ ਵਿੱਚ ਦਿਖਾਈ ਗਈ heeramandi ਲਾਹੌਰ ਵਿੱਚ ਹੈ, ਜੋ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਤੋਂ ਪਹਿਲਾਂ ਇੰਡੀਆ ਦਾ ਹੀ ਪਾਰਟ ਸੀ। heeramandi ਸ਼ੁਰੂ ਕੀਤੀ ਗਈ ਸੀ ਪੰਦਰਾਂ ਚੁਰਾਸੀ ਵਿੱਚ, ਜਦੋਂ ਮੁਗਲ ਬਾਦਸ਼ਾਹ ਫਤਿਹਪੁਰ ਸਿਕਰੀ ਨੂੰ ਛੱਡ ਕੇ ਲਾਹੌਰ ਆਏ ਸੀ ਤੇ ਉਸ ਟਾਈਮ ਲਾਹੌਰ ਮੁਗਲ ਅੰਪਾਇਰ ਦੀ ਕੈਪੀਟਲ ਵੀ ਬਣੀ ਸੀ। ਇਸ ਟਾਈਮ ਲਾਹੌਰ ਵਿੱਚ ਰਹਿ ਕੇ ਅਕਬਰ ਨੇ ਆਪਣੇ ਦਰਬਾਰੀ ਤੇ ਸਰਕਾਰੀ ਬੰਦਿਆਂ ਲਈ ਇੱਕ ਰਿਹਾਇਸ਼ੀ ਮਹੱਲਾ ਬਣਾਇਆ, ਜਿਹਨੂੰ ਸ਼ਾਹੀ ਮਹੱਲਾ ਕਿਹਾ ਜਾਂਦਾ ਸੀ। ਤੇ ਇਹੀ ਸਰਕਾਰੀ ਰਾਇਲ ਬੰਦਿਆਂ ਦੇ ਐਂਟਰਟੇਨਮੈਂਟ ਲਈ ਕਾਬੁਲ ਤੋਂ ਤਵਾਇਫ ਬੁਲਾ ਕੇ ਮੁਜਰਾ ਵੀ ਕਰਵਾਇਆ ਜਾਂਦਾ ਸੀ। ਉਸ ਟਾਈਮ ਤਵਾਇਫਾਂ ਦੀ ਇੰਨੀ ਰਿਸਪੈਕਟ ਸੀ ਕਿ ਲੋਕ ਆਪਣੇ ਬੱਚਿਆਂ ਦੀ ਐਜੂਕੇਸ਼ਨ ਲਈ ਉਹਨਾਂ ਨੂੰ ਤਵਾਇਫਾਂ ਕੋਲ ਭੇਜਦੇ ਸੀ। ਤਵਾਇਫਾਂ ਦਾ ਇਹ ਦੌਰ ਏਟੀਨਥ ਸੈਂਚੁਰੀ ਤੱਕ ਚੱਲਿਆ, ਪਰ ਸੋਲਾਂ ਸੌ ਸਤਵੰਜਾ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਤੇ ਅਟੈਕ ਕੀਤਾ ਤਾਂ ਉਹਨੇ ਰਾਸਤੇ ਵਿੱਚ ਲਾਹੌਰ ਨੂੰ ਵੀ ਡਿਸਟਰੋਏ ਕਰਤਾ ਸੀ। ਤੇ ਇਹੀ ਅਫਗਾਨਾਂ ਨੇ ਆਪਣੇ ਰੂਲ ਦੇ ਦੌਰਾਨ ਪ੍ਰੋਸਟੀਟਿਊਸ਼ਨ ਲਈ ਅੱਡੇ ਖੋਲ੍ਹੇ, ਜਿਹਦੇ ਕਰਕੇ ਤਵਾਇਫਾਂ ਦਾ ਕੰਮ ਬੰਦ ਹੋਣ ਲੱਗ ਗਿਆ ਸੀ ਤੇ ਤਵਾਇਫਾਂ ਨੂੰ ਧੱਕੇ ਨਾਲ ਪ੍ਰੋਸਟੀਟਿਊਸ਼ਨ ਵਿੱਚ ਇਨਵੋਲਵ ਵੀ ਕਰਨ ਲੱਗ ਗਏ ਸੀ। ਆਲਮੋਸਟ ਚਾਲੀ ਸਾਲ ਤੱਕ ਲਾਹੌਰ ਵਿੱਚ ਆਹੀ ਸਿਚੁਏਸ਼ਨ ਰਹੀ, ਬਟ ਫਿਰ ਸੋਲਾਂ ਜੁਲਾਈ ਸੋਲਾਂ ਸੌ ਨੜਿੰਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਇੱਥੋਂ ਹੀ ਸਿੱਖ ਅੰਪਾਇਰ ਸ਼ੁਰੂ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਮੁਜਰੇ ਦਾ ਦੌਰ ਫੇਰ ਵਾਪਸ ਲਿਆਇਆ ਗਿਆ ਤੇ ਤਵਾਇਫਾਂ ਦੀ ਪਪੂਲੈਰਿਟੀ ਫੇਰ ਵਧਣ ਲੱਗ ਗਈ। ਤਵਾਇਫਾਂ ਨੂੰ ਕਾਫੀ ਰਿਸਪੈਕਟ ਨਾਲ ਗ੍ਰੀਟ ਕੀਤਾ ਜਾਂਦਾ ਸੀ। ਉਸ ਟਾਈਮ ਡਾਂਸਰਸ ਨੂੰ ਦੋ ਕੈਟੇਗਰੀ ਵਿੱਚ ਡਿਵਾਈਡ ਕੀਤਾ ਗਿਆ ਸੀ। ਪਹਿਲੀ ਕੈਟੇਗਰੀ ਸੀ ਤਵਾਇਫ, ਜਿਹਦਾ ਮਤਲਬ ਉਹ ਡਾਂਸਰ ਜੋ ਸਿਰਫ ਸ਼ਾਹੀ ਤੇ ਅਮੀਰ ਲੋਕਾਂ ਲਈ ਪਰਫਾਰਮ ਕਰਦੀਆਂ ਸੀ, ਤੇ ਦੂਸਰੀ ਕੈਟੇਗਰੀ ਸੀ ਉਹ ਲੇਡੀਜ਼ ਦੀ ਜੋ ਛੋਟੇ ਲੋਕਾਂ ਲਈ ਪਰਫਾਰਮ ਕਰਦੀਆਂ ਸੀ ਤੇ ਇਹਨਾਂ ਨੂੰ ਕਿਹਾ ਜਾਂਦਾ ਸੀ ਕੰਜਰੀ। ਹਿਸਟੋਰੀਅਨਸ ਦੇ ਅਕੋਰਡਿੰਗ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਵਿੱਚ ਤਵਾਇਫ ਦੇ ਪ੍ਰੋਫੈਸ਼ਨ ਨੂੰ ਕਾਫੀ ਇੱਜ਼ਤ ਨਾਲ ਦੇਖਿਆ ਜਾਂਦਾ ਸੀ। ਉਹਨਾਂ ਨੂੰ ਵਧੀਆ ਤਨਖਾਹ ਮਿਲਦੀ ਸੀ, ਗ੍ਰਾਂਟ ਦੇ ਤੌਰ ਤੇ ਜ਼ਮੀਨਾਂ ਦਿੱਤੀਆਂ ਜਾਂਦੀਆਂ ਸੀ ਤੇ ਲਾਹੌਰ ਦੀ ਕੋਰਟ ਵਿੱਚ ਉਹਨਾਂ ਨੂੰ ਹਾਈ ਲੈਵਲ ਪੋਜੀਸ਼ਨਸ ਵੀ ਮਿਲਦੀਆਂ ਸੀ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੋ ਮੁਸਲਿਮ ਤਵਾਇਫ ਨਾਲ ਵਿਆਹ ਵੀ ਕਰਵਾਇਆ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਮੂਰਾ ਸਰਕਾਰ ਤੇ ਦੂਸਰੀ ਸੀ ਗੁਲਬਾਹਰ ਬੇਗਮ। ਤੇ ਸਿੱਖ ਅੰਪਾਇਰ ਵਿੱਚ ਹੀ ਸ਼ਾਹੀ ਮੁਹੱਲੇ ਨੂੰ heeramandi ਦਾ ਨਾਮ ਦਿੱਤਾ ਗਿਆ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਇੱਕ ਜਨਰਲ ਹੁੰਦੇ ਸੀ ਜਿਨ੍ਹਾਂ ਦਾ ਨਾਮ ਸੀ ਧਿਆਨ ਸਿੰਘ ਡੋਗਰਾ। ਉਹਨਾਂ ਦਾ ਇੱਕ ਮੁੰਡਾ ਸੀ ਜਿਹਦਾ ਨਾਮ ਸੀ ਹੀਰਾ ਸਿੰਘ ਡੋਗਰਾ। ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਹੀਰਾ ਸਿੰਘ ਡੋਗਰਾ ਨੇ ਸ਼ਾਹੀ ਮੁਹੱਲੇ ਵਿੱਚ ਇੱਕ ਅਨਾਜ ਮੰਡੀ ਖੋਲ੍ਹੀ ਜਿਹਦਾ ਨਾਮ ਹੀਰਾ ਸਿੰਘ ਦੀ ਮੰਡੀ ਰੱਖਿਆ ਗਿਆ, ਜਿਹਨੂੰ ਬਾਅਦ ਵਿੱਚ ਬਦਲ ਕੇ heeramandi ਕਹਿਣ ਲੱਗ ਗਏ। ਨਾਈਨਟੀਨ ਸੈਂਚੁਰੀ ਵਿੱਚ ਤਵਾਇਫ ਦਾ ਦੌਰ ਸੀ ਤੇ ਲਾਹੌਰ ਵਿੱਚ ਇਹ heeramandi ਮੁਜਰੇ ਲਈ ਇੱਕ ਮਸ਼ਹੂਰ ਜਗ੍ਹਾ ਬਣ ਚੁੱਕੀ ਸੀ, ਪਰ ਸਿੱਖ ਰੂਲ ਖਤਮ ਹੁੰਦੇ ਹੀ ਸਭ ਕੁਝ ਬਦਲ ਗਿਆ। ਸਾਲ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਉਣਾਸੀ ਦੇ ਵਿੱਚ ਲੜੀ ਗਈ ਫਰਸਟ ਤੇ ਸੈਕਿੰਡ ਐਂਗਲੋ ਸਿੱਖ ਵਾਰ ਬਾਅਦ ਸਿੱਖ ਅੰਪਾਇਰ ਖਤਮ ਹੋਣ ਲੱਗ ਗਿਆ ਸੀ ਤੇ ਲਾਹੌਰ ਵਿੱਚ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ। ਇਸ ਤੋਂ ਬਾਅਦ ਤਵਾਇਫਾਂ ਦਾ ਇਹ ਸ਼ਾਹੀ ਮੁਹੱਲਾ ਇੱਕ ਵਾਰ ਫੇਰ ਪ੍ਰੋਸਟੀਟਿਊਸ਼ਨ ਲਈ ਜਗ੍ਹਾ ਬਣ ਕੇ ਰਹਿ ਗਿਆ ਸੀ। ਹੁਣ ਇਹ ਮੁਹੱਲੇ ਵਿੱਚ ਰਾਜੇ ਨਹੀਂ ਬਲਕਿ ਸ਼ਹਿਰ ਦੇ ਅਮੀਰ ਲੋਕ ਤੇ ਅੰਗਰੇਜ਼ ਆਉਂਦੇ ਸੀ ਤੇ ਹੁਣ ਇਹ ਸ਼ਾਹੀ ਮੁਹੱਲੇ ਦਾ ਨਾਮ ਬਦਲ ਕੇ ਹੋ ਗਿਆ ਸੀ ਬਾਜ਼ਾਰੇ ਹੁਸਨ, ਜਿੱਥੇ ਹੁਣ ਖੁੱਲ੍ਹੇਆਮ ਪ੍ਰੋਸਟੀਟਿਊਸ਼ਨ ਹੁੰਦਾ ਸੀ। ਅਠਾਰਾਂ ਸੌ ਚੌਂਸਠ ਵਿੱਚ ਬ੍ਰਿਟਿਸ਼ਰਸ ਨੇ Contagious Disease Act of eighteen sixty four ਲਾਗੂ ਕੀਤਾ, ਜਿਸ ਤੋਂ ਬਾਅਦ ਤਵਾਇਫਾਂ ਦੇ ਮੁਜਰੇ ਤੇ ਬੈਨ ਕਰ ਦਿੱਤਾ ਸੀ ਤੇ ਇਸੇ ਟਾਈਮ ਬ੍ਰਿਟਿਸ਼ਰਸ ਨੇ ਸ਼ਾਹੀ ਤਵਾਇਫਾਂ ਤੱਕ ਨੂੰ ਹਿਊਮਿਲੇਟ ਕਰਨਾ ਸ਼ੁਰੂ ਕਰਤਾ ਸੀ ਤੇ ਬ੍ਰਿਟਿਸ਼ਰਸ ਦੇ ਟਾਈਮ ਵਿੱਚ ਹੀ heeramandi ਟਰਾਂਸਜੈਂਡਰਸ ਦਾ ਗੜ੍ਹ ਵੀ ਬਣ ਗਈ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਿਵੇਂ heeramandi ਦੀ ਤਵਾਇਫਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਇੱਕ ਬਹੁਤ ਇੰਪੋਰਟੈਂਟ ਰੋਲ ਨਿਭਾਇਆ। ਤੇ ਇੱਥੇ ਆਪਾਂ ਸਿਰਫ heeramandi ਦੀ ਤਵਾਇਫਾਂ ਦੀ ਗੱਲ ਨਾ ਕਰਕੇ ਪੂਰੇ ਇੰਡੀਆ ਦੀ ਤਵਾਇਫਾਂ ਦਾ ਇੱਕ ਹਿੱਸਾ ਦੱਸਾਂਗੇ। ਅਠਾਰਾਂ ਸੌ ਸਤਵੰਜਾ ਦੀ ਲੜਾਈ ਦੇ ਟਾਈਮ ਅਜ਼ੀਜ਼ਨ ਬਾਈ, ਜਿਨ੍ਹਾਂ ਦਾ ਰੋਲ ਅਦਿਤੀ ਰਾਓ ਹਾਇਦਰੀ ਨੇ heeramandi ਵੈਬ ਸੀਰੀਜ਼ ਵਿੱਚ ਕੀਤਾ ਹੈ, ਕਾਨਪੁਰ ਦੀ ਇੱਕ ਮਸ਼ਹੂਰ ਤਵਾਇਫ ਹੋਇਆ ਕਰਦੇ ਸੀ। ਉਹਨਾਂ ਦੇ ਕੋਠੇ ਤੇ ਹੀ ਅਠਾਰਾਂ ਸੌ ਸਤਵੰਜਾ ਦੀ ਲੜਾਈ ਦੀ ਸਟ੍ਰੈਟਜੀ ਪਲਾਨ ਕੀਤੀ ਗਈ ਸੀ, ਜਿਹਦੇ ਵਿੱਚ ਨਾਨਾ ਸਾਹਿਬ, ਤਾਤਿਆ ਟੋਪੇ ਦੇ ਨਾਲ-ਨਾਲ ਸੂਬੇਦਾਰ ਟਿੱਕਾ ਸਿੰਘ, ਸ਼ਮਸ਼ੁਦੀਨ ਖਾਨ ਤੇ ਅਜ਼ੀਮ ਉਲ ਖਾਨ ਨੇ ਵੀ ਪਾਰਟ ਲਿੱਤਾ ਸੀ। ਅਜ਼ੀਜ਼ਨ ਬਾਈ ਨੇ ਲੇਡੀਜ਼ ਦਾ ਇੱਕ ਇਹੋ ਜਿਹਾ ਗਰੁੱਪ ਬਣਾਇਆ ਸੀ ਜਿਹਨੇ ਆਜ਼ਾਦੀ ਦੀ ਲੜਾਈ ਵਿੱਚ ਬਹੁਤ ਇੰਪੋਰਟੈਂਟ ਰੋਲ ਅਦਾ ਕੀਤਾ ਸੀ। ਓਪਨ ਮਾਰਚਿਸ ਤੋਂ ਲੈ ਕੇ ਸਟ੍ਰਾਈਕਸ ਤੇ ਬੈਠਣ ਤੱਕ ਇਹ ਗਰੁੱਪ ਨੇ ਹਰ ਚੀਜ਼ ਵਿੱਚ ਪਾਰਟ ਲਿੱਤਾ। ਇੱਥੋਂ ਤੱਕ ਕਿ ਅਜ਼ੀਜ਼ਨ ਬਾਈ ਨੇ ਅੰਗਰੇਜ਼ਾਂ ਦੇ ਖਿਲਾਫ ਹਥਿਆਰ ਚੱਕ ਕੇ ਲੜਾਈ ਵੀ ਕੀਤੀ ਸੀ। ਇਹਨਾਂ ਦੀ ਲੀਡਰਸ਼ਿਪ ਵਿੱਚ ਬ੍ਰਿਟਿਸ਼ਰਸ ਦੇ ਵੱਲੋਂ ਕੈਪਚਰਡ ਏਰੀਆਜ਼ ਨੂੰ ਵੀ ਫਰੀਡਮ ਦਵਾਈ ਗਈ ਸੀ। ਅਜ਼ੀਜ਼ਨ ਬਾਈ ਦੀ ਇਹੀ ਇਨਫਲੂਐਂਸ਼ੀਅਲ ਪਪੂਲੈਰਿਟੀ ਕਰਕੇ ਅੰਗਰੇਜ਼ਾਂ ਨੇ ਅਜ਼ੀਜ਼ਨ ਬਾਈ ਨੂੰ ਫਾਂਸੀ ਵੀ ਦੇ ਦਿੱਤੀ ਸੀ। ਇਹਨਾਂ ਵਿੱਚੋਂ ਇੱਕ ਹੋਰ ਸੀ ਹੁਸਨਾ ਬਾਈ, ਜਿਨ੍ਹਾਂ ਨੇ ਬਾਕੀ ਤਵਾਇਫਾਂ ਨੂੰ ਬ੍ਰਿਟਿਸ਼ ਚੀਜ਼ਾਂ ਬਾਇਕਾਟ ਕਰਨ ਲਈ ਕਿਹਾ ਤੇ ਜੁਐਲਰੀ ਦੀ ਜਗ੍ਹਾ ਲੋਹੇ ਦੀ ਹੱਥਕੜੀ ਪਾਉਣ ਲਈ ਮੋਟੀਵੇਟ ਕੀਤਾ ਸੀ। ਇਹਦਾ ਇੱਕ ਹੀ ਕਾਰਨ ਸੀ ਕਿ ਬ੍ਰਿਟਿਸ਼ਰਸ ਦਾ ਇਨਫਲੂਐਂਸ ਇੰਡੀਆ ਤੋਂ ਘਟਾਇਆ ਜਾਵੇ। ਸਿੱਧੇਸ਼ਵਰੀ ਦੇਵੀ ਨੇ ਆਪਣੀ ਮਹਿਫਲਾਂ ਵਿੱਚ ਦੇਸ਼ ਭਗਤੀ ਦੇ ਹੀ ਗੀਤ ਗਾਣੇ ਸ਼ੁਰੂ ਕਰ ਦਿੱਤੇ ਸੀ। ਗੋਹਰ ਖਾਨ, ਜੋ ਇੱਕ ਫੇਮਸ ਤਵਾਇਫ ਸੀ, ਉਹਨਾਂ ਨਾਲ ਵੀ ਜੁੜਿਆ ਇੱਕ ਮਸ਼ਹੂਰ ਕਿੱਸਾ ਹੈ। ਕਿਹਾ ਜਾਂਦਾ ਹੈ ਕਿ ਉੱਨੀ ਸੌ ਇਕੱਈ ਵਿੱਚ ਮਹਾਤਮਾ ਗਾਂਧੀ ਨੇ ਸਵਰਾਜ ਫੰਡ ਲਈ ਗੌਹਰ ਖਾਨ ਨੂੰ ਪਰਫਾਰਮ ਕਰਨ ਲਈ ਰਿਕੁਐਸਟ ਕੀਤੀ ਸੀ।
ਗੌਹਰ ਖਾਨ ਇੱਕ ਸ਼ਰਤ ਤੇ ਰਾਜ਼ੀ ਹੋਈ ਸੀ ਕਿ ਮਹਾਤਮਾ ਗਾਂਧੀ ਉਹਨਾਂ ਦੀ ਪਰਫਾਰਮੈਂਸ ਦੇ ਟਾਈਮ ਉੱਥੇ ਹੋਣਗੇ, ਤੇ ਇਹਦਾ ਕਾਰਨ ਸੀ ਕਿ ਇੱਕ ਟੈਸਟ ਕਰਨਾ ਕਿ ਫਰੀਡਮ ਫਾਈਟਰਸ ਤਵਾਇਫ ਦੀ ਪ੍ਰੋਫੈਸ਼ਨ ਨੂੰ ਕਿੰਨੀ ਰਿਸਪੈਕਟ ਕਰਦੇ ਨੇ। ਜਦੋਂ ਮਹਾਤਮਾ ਗਾਂਧੀ ਉੱਥੇ ਨਹੀਂ ਪਹੁੰਚੇ ਤਾਂ ਗੌਹਰ ਖਾਨ ਨੇ ਉਹ ਪਰਫਾਰਮੈਂਸ ਤੋਂ ਇਕੱਠੇ ਹੋਏ ਜਿੰਨੇ ਵੀ ਪੈਸੇ ਸੀ, ਉਹ ਸਾਰੇ ਪੈਸਿਆਂ ਵਿੱਚੋਂ ਸਿਰਫ ਅੱਧਾ ਹੀ ਫੰਡ ਸਵਰਾਜ ਫੰਡ ਵਿੱਚ ਦਾਨ ਕੀਤਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਜੇ ਉਹਨਾਂ ਨੂੰ ਸਿਰਫ ਪੈਸੇ ਲਈ ਯੂਜ਼ ਕੀਤਾ ਜਾ ਰਿਹਾ ਤਾਂ ਤਵਾਇਫ ਤੇ ਪ੍ਰੋਸਟੀਟਿਊਟ ਵਿੱਚ ਕੋਈ ਫਰਕ ਨਹੀਂ। ਬਾਅਦ ਵਿੱਚ ਗੌਹਰ ਖਾਨ ਆਪਣੀ ਅਲੱਗ-ਅਲੱਗ ਪਰਫਾਰਮੈਂਸ ਵਿੱਚੋਂ ਜਿੰਨਾ ਵੀ ਪੈਸਾ ਇਕੱਠਾ ਹੁੰਦਾ ਸੀ, ਉਹ ਸਾਰਾ ਆਜ਼ਾਦੀ ਦੀ ਲੜਾਈ ਵਿੱਚ ਡੋਨੇਟ ਕਰਦੇ ਰਹੇ। ਆਜ਼ਾਦੀ ਦੀ ਲੜਾਈ ਵਿੱਚ heeramandi ਇੱਕ ਸੀਕ੍ਰੇਟ ਇਨਫੋਰਮੇਸ਼ਨ ਦਾ ਸੋਰਸ ਵੀ ਬਣ ਗਈ ਸੀ। heeramandi ਵਿੱਚ ਸਾਰੇ ਐਲੀਟਸ ਤੇ ਟੌਪ ਪੋਜੀਸ਼ਨ ਵਾਲੇ ਬ੍ਰਿਟਿਸ਼ਰਸ ਆਉਂਦੇ ਸੀ ਤੇ ਇੱਥੋਂ ਦੀਆਂ ਤਵਾਇਫਾਂ ਇਹਨਾਂ ਨਾਲ ਕਲੋਜ਼ ਹੋਣ ਕਰਕੇ ਇੱਕ ਜਸੂਸ ਦਾ ਕੰਮ ਕਰਦੀਆਂ ਸੀ। ਇੱਥੋਂ ਮਿਲੀ ਸਾਰੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਅੱਗੇ ਫਰੀਡਮ ਫਾਈਟਰਸ ਨੂੰ ਦਿੱਤੀ ਜਾਂਦੀ ਸੀ। ਫਿਰ ਆਇਆ ਸਾਲ ਉੱਨੀ ਸੌ ਸੰਤਾਲੀ, ਇੰਡੀਆ ਆਜ਼ਾਦ ਹੋਇਆ ਪਰ ਲਾਹੌਰ Pakistan ਵਿੱਚ ਚਲਾ ਗਿਆ ਸੀ। ਪਰ ਇਹ ਤੋਂ ਬਾਅਦ ਵੀ heeramandi ਦੀ ਤਵਾਇਫਾਂ ਦਾ ਦਬਦਬਾ ਬਣਿਆ ਰਿਹਾ। ਉਸ ਟਾਈਮ Pakistan ਦੀ ਫਿਲਮ ਇੰਡਸਟਰੀ ਦੀ ਇੱਕ ਫੇਮਸ ਐਕਟਰੈਸ ਸੀ ਜਿਨ੍ਹਾਂ ਦਾ ਨਾਮ ਸੀ ਨਰਗਿਸ ਬੇਗਮ। Pakistan ਵਿੱਚ ਇਹਨਾਂ ਨੇ ਆਲਮੋਸਟ ਸੌ ਦੇ ਨੇੜੇ ਫਿਲਮਾਂ ਕੀਤੀਆਂ ਨੇ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਨਰਗਿਸ ਬੇਗਮ ਪਹਿਲਾਂ heeramandi ਦੀ ਇੱਕ ਫੇਮਸ ਤਵਾਇਫ ਸੀ। ਐਵੇਂ ਜੇ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਜੱਦਨ ਬਾਈ ਦਾ ਨਾਮ ਮਿਊਜ਼ਿਕ ਇੰਡਸਟਰੀ ਵਿੱਚ ਬੜੀ ਰਿਸਪੈਕਟ ਨਾਲ ਲਿੱਤਾ ਜਾਂਦਾ ਹੈ ਤੇ ਉਹ ਵੀ ਇੱਕ ਤਵਾਇਫ ਹੀ ਸੀਗੇ। ਜੱਦਨ ਬਾਈ ਸੰਜੇ ਦੱਤ ਦੀ ਨਾਨੀ ਵੀ ਸੀ। ਇਹਨਾਂ ਤੋਂ ਇਲਾਵਾ ਫਾਤਿਮਾ ਬੇਗਮ ਵੀ ਇੰਡੀਅਨ ਫਿਲਮ ਇੰਡਸਟਰੀ ਵਿੱਚ ਇੱਕ ਵੱਡਾ ਨਾਮ ਰਹਿ ਚੁੱਕੀ ਹੈ, ਜੋ ਪਹਿਲਾਂ ਐਕਟਰੈਸ, ਫਿਰ ਸਕਰੀਨ ਪਲੇ ਰਾਈਟਰ ਬਣੀ ਤੇ ਬਾਲੀਵੁੱਡ ਦੀ ਪਹਿਲੀ ਫਿਲਮ ਡਾਇਰੈਕਟਰ ਵੀ। ਕੁੱਲ ਮਿਲਾ ਕੇ ਗੱਲ ਇੰਨੀ ਹੈ ਕਿ ਇਹਨਾਂ ਤਵਾਇਫਾਂ ਦੀ ਵਜ੍ਹਾ ਦੇ ਕਾਰਨ ਇੰਡੀਆ ਤੇ Pakistan ਵਿੱਚ ਮਿਊਜ਼ਿਕ ਤੇ ਫਿਲਮ ਇੰਡਸਟਰੀ ਦਾ ਵਜੂਦ ਹੈ। Pakistan ਦੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਅਠੱਤਰ ਤੱਕ heeramandi ਵਿੱਚ ਸਭ ਸਹੀ ਚੱਲ ਰਿਹਾ ਸੀ, ਪਰ ਉੱਨੀ ਸੌ ਅਠੱਤਰ ਵਿੱਚ ਜਦੋਂ ਜ਼ਿਆ ਉਲ ਹਕ Pakistan ਦੇ ਡਿਕਟੇਟਰ ਬਣੇ ਤਾਂ ਉਹਨਾਂ ਨੇ ਧਰਮ ਦੇ ਨਾਮ ਤੇ heeramandi ਦੇ ਮੁਜਰੇ ਤੇ ਬੈਨ ਲਾਤਾ, ਜਿਹਦੇ ਕਾਰਨ ਸਾਰੀ ਤਵਾਇਫਾਂ ਨੂੰ ਸਟਰਗਲ ਕਰਨਾ ਪਿਆ ਤੇ ਹੌਲੀ-ਹੌਲੀ ਅੱਜ ਦੇ ਟਾਈਮ ਵਿੱਚ ਤਵਾਇਫਾਂ ਦੀ ਜਗ੍ਹਾ ਪ੍ਰੋਸਟੀਟਿਊਸ਼ਨ ਨੇ ਪ੍ਰੋਪਰਲੀ ਲੈ ਲਈ ਹੈ। ਪ੍ਰੈਜ਼ੈਂਟ Pakistan ਵਿੱਚ ਕੋਈ ਵੀ ਬੰਦਾ heeramandi ਦਾ ਨਾਂ ਵੀ ਲੈਣਾ ਪਸੰਦ ਨਹੀਂ ਕਰਦਾ ਤੇ ਇਹਦਾ ਕਾਰਨ ਹੈ heeramandi ਦੀ ਐਕਸਪਲੋਇਟੇਸ਼ਨ ਵੱਡੇ ਲੀਡਰਸ ਵੱਲੋਂ। ਕਦੇ ਸਿੱਖ ਅੰਪਾਇਰ ਦੀ ਸ਼ਾਨ ਰਿਹਾ ਇਹ ਮੁਹੱਲਾ ਅੱਜ ਲਾਹੌਰ ਦਾ ਇੱਕ ਰੈੱਡ ਲਾਈਟ ਏਰੀਆ ਬਣ ਕੇ ਰਹਿ ਗਿਆ। ਜੇ ਆਪਾਂ ਮਾਡਰਨ ਇੰਡੀਆ ਦੀ ਗੱਲ ਕਰੀਏ ਤਾਂ ਅੱਜ ਵੀ ਤਵਾਇਫ ਤੇ ਪ੍ਰੋਸਟੀਟਿਊਸ਼ਨ ਨੂੰ ਇੱਕ ਸਮਝਿਆ ਜਾਂਦਾ ਹੈ। Pakistan ਰਾਈਟਰ ਸ਼ਾਦਤ ਹਸਨ ਮੰਟੋ ਦੀ ਇੱਕ ਪਪੂਲਰ ਲਾਈਨ ਹੈ, ਵੈਸ਼ਿਆ ਪੈਦਾ ਨਹੀਂ ਹੁੰਦੀ, ਬਣਾਈ ਜਾਂਦੀ ਹੈ ਜਾਂ ਖੁਦ ਬਣਦੀ ਹੈ, ਤੇ ਇਹ ਲਾਈਨ ਚੰਗੀ ਤਰ੍ਹਾਂ ਸਮਝਾਉਂਦੀ ਹੈ heeramandi ਦੀ ਤਵਾਇਫਾਂ ਦੀ ਹਿਸਟਰੀ। ਜਾਂਦੇ ਜਾਂਦੇ ਇਸ ਵੀਡੀਓ ਦੇ ਥਰੂ ਮੈਂ ਸਲੂਟ ਕਰਨਾ ਚਾਹੂੰਗਾ ਉਹਨਾਂ ਸਾਰੀ heeramandi ਦੀ ਲੇਡੀਜ਼ ਦਾ ਜਿਨ੍ਹਾਂ ਨੇ ਇੰਡੀਪੈਂਡੈਂਸ ਦੀ ਲੜਾਈ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਤਾਂ ਕਿ ਆਪਾਂ ਸਾਰੇ ਅੱਜ ਫ੍ਰੀ ਘੁੰਮ ਸਕੀਏ। ਤੇ ਇਹ ਸੀ heeramandi ਦਾ ਪੂਰਾ ਕਿੱਸਾ। ਤੇ ਜੇ ਤੁਹਾਨੂੰ ਇਹ ਕਿੱਸਾ ਪਸੰਦ ਆਇਆ ਤਾਂ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਸਤਿ ਸ਼੍ਰੀ ਅਕਾਲ।